ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਮੇਰੇ ਚੈਨਲ ਤੇ Beant kitchen and vlog ਵਿੱਚ। ਅੱਜ ਬਹੁਤ ਧੁੰਦ ਸੀ ਤੇ ਮੈਂ ਬਾਹਰ ਸਬਜ਼ੀ ਵਾਲੇ ਪਾਸੇ ਆਈ ਸੀ। ਆਹ ਦੇਖੋ, ਸ਼ਹਿਤੂਤ ਪੀਲਾ ਹੋ ਗਿਆ ਠੰਡ ਨਾਲ। ਬਹੁਤ ਧੁੰਦ ਤੇ ਬਹੁਤ ਠੰਡ ਸੀਗੀ। ਤੇ ਇੱਥੇ ਨਾ ਸਾਡੇ ਛੋਟੇ ਜਿਹੇ ਬੂਟੇ ਨੂੰ ਨਿੰਬੂ ਲੱਗੇ ਨੇ, ਖੱਟੇ ਖੱਟੇ ਨਿੰਬੂ ਲੱਗੇ ਨੇ। ਬੂਟਾ ਹਜੇ ਛੋਟਾ ਜਿਹਾ ਹੀ ਹੈ। ਇੱਧਰ ਸੰਤਰਿਆਂ ਦਾ ਲੱਗਿਆ ਬੂਟਾ, ਉਹਨੂੰ ਸੰਤਰੇ ਲੱਗੇ ਨੇ। ਐਤਕੀਂ ਫਲ ਬਹੁਤ ਥੋੜ੍ਹਾ ਲੱਗਿਆ। ਵੇਖੋ ਕਿੰਨੀ ਧੁੰਦ ਪਈ ਹੈ। ਇੱਥੇ ਮੇਥੇ ਲਾਏ ਹੋਏ ਨੇ ਤੇ ਇੱਧਰ ਮੂਲੀਆਂ, ਇੱਥੇ ਗਾਜਰਾਂ ਲਾਈਆਂ, ਇੱਧਰ ਧਨੀਆ ਬੀਜਿਆ, ਨਾਲ ਹੀ ਗੰਢੇ, ਇੱਥੇ ਲਸਣ ਲਾਈ ਹੋਈ ਹੈ। ਇੱਧਰ ਗੋਭੀ ਲਾਈ ਹੈ, ਫੁੱਲ ਗੋਭੀ। ਤੇ ਨਾਲ ਹੀ ਛੋਲੀਆ ਲਾਇਆ। ਇਹ ਥੋੜ੍ਹਾ ਜਿਹਾ ਵਿਰਲਾ ਉੱਗ ਰਿਹਾ। ਇੱਧਰ ਗੰਢੇ ਲਾਏ ਨੇ, ਗੰਢਿਆਂ ਦੀ ਪਨੀਰੀ ਲਿਆ ਕੇ ਸ਼ਹਿਰੋਂ, ਉਹ ਲਾਏ ਆ ਗੰਢੇ। ਇਹ ਛੋਲੀਆ ਬੀਜਿਆ। ਇੱਧਰ ਮੈਂ ਧਨੀਆ ਪੱਟ ਲਿਆ ਤੇ ਸਬਜ਼ੀ 'ਚ ਪਾਉਣ ਵਾਸਤੇ ਮੈਂ ਲੈ ਕੇ ਜਾਂਦੀ ਹਾਂ। ਇੱਧਰੋਂ ਹਰੇ ਮਟਰ ਬੀਜੇ ਨੇ। ਉਹ ਪਰੇ ਆਲੂ ਬੀਜੇ ਹੋਏ ਨੇ, ਇੱਕ ਅਮਰੂਦਾਂ ਦਾ ਬੂਟਾ ਸਾਡੇ। ਇੱਧਰ ਬੈਂਗਣਾਂ ਦੇ ਬੂਟੇ ਆ। ਹੁਣ ਮੈਂ ਧਨੀਆ ਲੈ ਕੇ ਚੱਲੀ ਹਾਂ ਸਬਜ਼ੀ 'ਚ ਪਾਉਣ ਵਾਸਤੇ। ਅੱਜ ਬਹੁਤ ਤਰੇਲ ਪਈ ਸੀ, ਫਰਸ਼ ਵੇਖੋ ਗਿੱਲੀ ਗਿੱਲੀ ਹੋਈ ਪਈ ਹੈ। ਇਹ ਸਾਡੇ ਵਿਹੜੇ ਵਾਲੀ ਫਰਸ਼ ਆ ਬਾਹਰ। ਇਹ ਮੈਂ ਗਾਂ ਸਾਡੀ ਸੱਜਰ ਸੂਈ, ਉਹਦੇ ਵਾਸਤੇ ਬਣਾਇਆ ਪ੍ਰਸ਼ਾਦ, ਵੀ ਗੁੜ ਦਾ ਕੜਾਹ ਜਿਹਾ ਬਣਾਇਆ। ਸਾਡੀ ਗਾਂ ਅੰਦਰ ਬੰਨ੍ਹੀ ਹੋਈ ਹੈ, ਠੰਡ ਬਹੁਤ ਸੀਗੀ ਤੇ ਫਿਰ ਅਸੀਂ ਅੰਦਰ ਹੀ ਰੱਖੇ ਪਸ਼ੂ। ਗਾਂ ਨੇ ਵੱਛਾ ਦਿੱਤਾ ਕਾਲੇ ਰੰਗ ਦਾ। ਸਤਿ ਸ਼੍ਰੀ ਅਕਾਲ ਜੀ। ਮੇਰੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਦੱਸੋ ਤੁਹਾਨੂੰ ਮੇਰੇ ਬਲੌਗ ਕਿਹੋ ਜਿਹੇ ਲੱਗਦੇ ਨੇ। ਸਤਿ ਸ਼੍ਰੀ ਅਕਾਲ ਜੀ।